ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਹੈਗਾ Nepal ਦੇ Kathmandu ਸ਼ਹਿਰ 'ਚ ਤੇ ਇਹ ਜਿਹੜਾ ਰਸਤਾ ਜਾ ਰਿਹਾ ਹੁਣ ਇਹ ਬੋਧਨਾਥ ਟੈਂਪਲ ਨੂੰ ਜਾ ਰਿਹਾ, ਜਿੱਥੇ ਮੈਂ ਵੀ ਜਾ ਰਿਹਾ, ਜੋ ਕਿ ਇਹਨਾਂ ਦਾ ਕਾਫੀ ਪੁਰਾਣਾ ਟੈਂਪਲ ਹੈ ਐਂਡ ਬੁੱਧਿਜ਼ਮ ਬੇਸਡ ਹੈ। ਐਂਡ ਆਹ ਤੁਸੀਂ ਰਸਤਾ ਦੇਖ ਸਕਦੇ ਹੋ, ਮੇਨ ਰੋਡ ਜੀ ਹੈ, ਰੌਲਾ ਰੱਪਾ ਇੱਥੇ ਕਾਫੀ ਹੈ। ਪਿੱਛੇ ਮਾਲ ਵਗੈਰਾ ਵੀ ਸੀਗੇ। ਤੇ Kathmandu ਮੈਂ ਪਹੁੰਚਿਆ ਕੱਲ ਨੂੰ ਸ਼ਾਮੀ ਤੇ ਰਾਤ ਹੀ ਹੋ ਗਈ ਸੀ, ਰਾਤ ਨੂੰ ਲੇਟ ਹੋ ਗਏ ਸੀ, ਟ੍ਰੈਫਿਕ ਜਾਮ ਵਗੈਰਾ ਸੀਗਾ। ਮੈਂ ਥਮੇਲ ਏਰੀਆ 'ਚ ਸਟੇ ਕੀਤਾ, ਉੱਥੋਂ ਹੀ ਮੈਂ ਤੁਰ ਕੇ ਆ ਰਿਹਾ। ਘੱਟੋ ਘੱਟ ਲਗਾ ਲਓ ਤੁਸੀਂ 5-6 ਕਿਲੋਮੀਟਰ ਦੂਰ ਹੈ ਇੱਥੋਂ ਤੇ 1 ਘੰਟਾ ਲੱਗਦਾ ਹੈ ਮਤਲਬ ਵਾਕ ਕਰਨ ਨੂੰ। ਸੋ ਮੈਂ ਸਿਟੀ ਦੇਖਣਾ ਚਾਹੁੰਦਾ ਸੀ, ਜੇ ਮੈਂ ਉਦੋਂ ਦਾ ਵਾਕ ਹੀ ਕਰ ਰਿਹਾ। ਇੱਥੇ ਤੁਹਾਨੂੰ ਇਦਾਂ ਟੈਕਸੀਜ਼ ਬਹੁਤ ਜ਼ਿਆਦਾ ਦੇਖਣ ਨੂੰ ਮਿਲਣਗੀਆਂ ਤੇ ਲੋਕਲ ਲੋਕਾਂ ਕੋਲ ਪਰਸਨਲ ਕਾਰਸ ਬਹੁਤ ਰੇਅਰ ਮਿਲਣਗੀਆਂ, because ਇੱਥੇ ਦੀ ਜਿਹੜੀ ਗਵਰਨਮੈਂਟ ਆ ਉਹ 300% ਟੈਕਸ ਲਾਉਂਦੀ ਹੈ ਮੇਰੇ ਹਿਸਾਬ ਨਾਲ ਕਾਰਸ ਤੇ। ਸੋ ਜਿਹੜੇ ਲੋਕ ਨੇ ਉਹ ਜ਼ਿਆਦਾ ਪ੍ਰੈਫਰ ਬਾਈਕਸ ਕਰਦੇ ਨੇ ਜਾਂ ਪਬਲਿਕ ਟਰਾਂਸਪੋਰਟ, ਜਿੱਦਾਂ ਆਹ ਛੋਟੀਆਂ ਬੱਸਸ ਹੋ ਗਈਆਂ। ਇਦਾਂ ਦੀਆਂ ਛੋਟੀਆਂ ਬੱਸਸ ਪੂਰੇ ਸ਼ਹਿਰ 'ਚ ਚੱਲਦੀਆਂ ਨੇ। ਐਂਡ ਇੱਕ ਹੋਰ ਵੀ ਰੀਜ਼ਨ ਹੈ ਕਿ ਪੈਟਰੋਲ ਤੇ ਡੀਜ਼ਲ ਦੇ ਰੇਟ ਬਹੁਤ ਜ਼ਿਆਦਾ ਨੇ ਐਜ਼ ਕੰਪੇਅਰ ਟੂ ਇਹਨਾਂ ਦੀ ਇਨਕਮ ਹੈ ਕਿ ਜੇ ਆਪਾਂ ਆਪਣੀ ਇੰਡੀਅਨ ਕਰੰਸੀ ਦੇ ਹਿਸਾਬ ਨਾਲ ਦੇਖੀਏ ਤਾਂ ਆਲਮੋਸਟ ਸੇਮ ਹੀ ਨੇ, 102 ਰੁਪਏ, 103 ਰੁਪਏ ਪੈਂਦੇ ਆ, ਯਾਨੀ ਕਿ ਇਹਨਾਂ ਦੇ 170, 175 ਰੁਪਏ। ਇਹਨਾਂ ਦੀ ਜਿਹੜੀ ਐਵਰੇਜ ਸੈਲਰੀ ਹੈ ਉਹ 12-13 ਹਜ਼ਾਰ ਹੈ। ਸੋ ਜੇ ਆਪਾਂ ਉਹਦੇ ਅਕੋਰਡਿੰਗ ਵੇਖੀਏ ਤਾਂ ਬਹੁਤ ਜ਼ਿਆਦਾ ਮਹਿੰਗਾ ਲੱਗਦਾ, ਕਿਉਂਕਿ 170, 180 ਰੁਪਏ ਲੀਟਰ ਤੇਲ ਪਾਉਣਾ ਕੋਈ ਛੋਟੀ ਗੱਲ ਨਹੀਂ ਹੈਗੀ। ਸੋ ਬਾਈਕ ਜ਼ਿਆਦਾ ਪ੍ਰੈਫਰ ਕਰਦੇ ਆ ਐਂਡ ਨਹੀਂ ਤਾਂ ਪਬਲਿਕ ਟਰਾਂਸਪੋਰਟ। ਪਬਲਿਕ ਟਰਾਂਸਪੋਰਟ ਇੱਥੇ ਸਸਤਾ ਹੈ, 10-20 ਰੁਪਏ 'ਚ ਤੁਸੀਂ ਜਿਵੇਂ ਆਪਣੇ ਆਟੋਜ਼ ਵਗੈਰਾ ਚੱਲਦੇ ਨੇ, ਇੱਥੇ ਬੱਸਿਸ ਚੱਲਦੀਆਂ ਨੇ ਜ਼ਿਆਦਾ। ਤੇ ਟੂਰਿਸਟ ਦੇ ਹੋਣ ਕਰਕੇ ਇੱਥੇ ਟੈਕਸੀਜ਼ ਬਹੁਤ ਜ਼ਿਆਦਾ ਚੱਲਦੀਆਂ ਨੇ। ਜੇ ਤੁਸੀਂ ਕਿਤੇ ਦੂਰ ਜਾਣਾ ਤਾਂ ਉੱਥੇ ਸਾਹਮਣੇ ਵੀ ਟੈਕਸੀ ਖੜੀ ਹੈ। ਮਤਲਬ ਤੁਹਾਨੂੰ ਇੱਥੇ ਹਰ 2 ਮਿੰਟ ਬਾਅਦ ਜਿੱਦਾਂ ਆਪਣੇ ਉੱਥੇ ਆਟੋ ਰਿਕਸ਼ਾਸ ਦਿਖਦੇ ਨੇ, ਇੱਥੇ ਤੁਹਾਨੂੰ ਟੈਕਸੀਜ਼ ਜ਼ਰੂਰ ਨਜ਼ਰ ਆਉਣਗੀਆਂ। Nepal 'ਚ ਜਿਹੜਾ ਇਨਫਲੇਸ਼ਨ ਬਹੁਤ ਜ਼ਿਆਦਾ ਹੈ, ਮਹਿੰਗਾਈ ਜਿਹੜੀ ਹੈ ਹਰ ਸਾਲ ਬਹੁਤ ਵੱਧ ਰਹੀ ਹੈ। ਮਤਲਬ ਅੱਜ ਜਿਹੜੀ ਚੀਜ਼ ਤੁਹਾਨੂੰ 1 ਰੁਪਏ ਦੀ ਮਿਲ ਰਹੀ ਹੈ, ਸ਼ਾਇਦ ਅਗਲੇ ਸਾਲ ਤੁਹਾਨੂੰ ਉਹ 3 ਰੁਪਏ ਦੀ ਮਿਲੇਗੀ। ਐਂਡ ਇਹ ਵੀ ਕਾਰਨ ਹੋ ਸਕਦਾ ਹੈ ਕਿ ਇੱਥੇ ਜਿਹੜੀਆਂ ਗੱਡੀਆਂ ਨੇ ਤੁਹਾਨੂੰ ਪੁਰਾਣੀਆਂ ਹੀ ਦਿਖਣਗੀਆਂ, ਆਲਟੋ, ਵੈਗਨਾਰ, ਇਵਨ ਮਾਰੂਤੀ 800 ਵੀ ਤੁਹਾਨੂੰ ਇੱਥੇ ਕਾਫੀ ਦਿਖਣਗੀਆਂ। ਹਾਲਾਂਕਿ ਆਪਣੇ ਇੰਡੀਆ 'ਚ ਤਾਂ ਹੁਣ ਨਜ਼ਰ ਨਹੀਂ ਆਉਂਦੀਆਂ, ਬਟ ਇੱਥੇ ਕਾਫੀ ਨੇ, ਕਿਉਂਕਿ ਗੱਡੀਆਂ ਮਹਿੰਗੀਆਂ ਹੀ ਬਹੁਤ ਨੇ। ਸੋ ਤਾਂ ਕਰਕੇ ਲੋਕ ਜਿਹੜੇ ਨੇ ਅਫੋਰਡ ਨਹੀਂ ਕਰ ਸਕਦੇ। ਆ ਦੇਖੋ ਮਾਰੂਤੀ 800 ਕੇ ਇਹ ਟੈਕਸੀ ਜਾ ਰਹੀ ਹੈ। ਐਂਡ ਇਦਾਂ ਹੀ ਜੇ ਤੁਸੀਂ ਗੱਡੀਆਂ ਦੇਖੋਗੇ, ਉਹ ਸਾਹਮਣੇ ਇੱਕ ਹੋਰ ਮਾਰੂਤੀ 800 ਆਂਦੀ ਪਈ ਹੈ। ਸੋ ਇੱਥੇ ਬਹੁਤ ਜ਼ਿਆਦਾ ਕਾਮਨ ਹੈ ਮਾਰੂਤੀ 800 ਐਂਡ ਲੋਕ ਮੇਰੇ ਹਿਸਾਬ ਨਾਲ ਅਵੋਇਡ ਹੀ ਕਰਦੇ ਨੇ ਗੱਡੀ ਖਰੀਦਣਾ। ਆਪਣੇ ਉੱਥੇ ਤਾਂ ਬਹੁਤ ਜ਼ਿਆਦਾ ਕਾਮਨ ਹੈ, ਕਿਉਂਕਿ ਅੱਜ ਕੱਲ੍ਹ ਹਰ ਮਿਡਲ ਕਲਾਸ ਫੈਮਿਲੀ, ਹਰ ਘਰ 'ਚ ਇੱਕ ਗੱਡੀ ਤਾਂ ਹੈ ਹੀ। ਹਾਂ, ਜੇ Nepal 'ਚ ਕਿਸੇ ਕੋਲ ਗੱਡੀ ਹੈਗੀ ਹੈ ਤਾਂ ਉਹਨਾਂ ਕੋਲੇ ਤਿੰਨ ਚਾਰ ਹੀ ਨੇ ਫਿਰ ਇਕੱਠੀਆਂ ਹੀ। ਮਤਲਬ ਜੇ ਕਿਸੇ ਕੋਲ ਪੈਸਾ ਹੈ ਤਾਂ ਬਹੁਤ ਜ਼ਿਆਦਾ ਹੈ, ਜੇ ਨਹੀਂ ਹੈ ਤਾਂ ਬਿਲਕੁਲ ਐਵਰੇਜ ਹੈ। ਸੋ ਇੱਥੋਂ ਜ਼ਿਆਦਾ ਦੂਰ ਨਹੀਂ ਹੈ Boudhnath stupa. ਐਂਡ ਉੱਥੇ ਜਿਹੜੇ ਬੁੱਧਿਜ਼ਮ ਬੇਸਡ ਹੈ, ਬੁੱਧਿਜ਼ਮ ਕਲਚਰ ਹੈ, ਪੀਸ ਨੂੰ ਪ੍ਰਮੋਟ ਕਰਦੇ ਨੇ ਉਹ। ਮੈਂ ਤੁਹਾਨੂੰ ਜਾ ਕੇ ਉਹ ਸਾਰਾ ਦਿਖਾਣਾ। ਇੱਥੋਂ ਥੋੜਾ ਜਿਹਾ ਹੀ ਵਾਕ ਰਹਿ ਗਿਆ ਮੇਰਾ, ਵਾਕਿੰਗ ਡਿਸਟੈਂਸ। ਐਂਡ ਇੱਥੇ ਮੈਂ ਤੁਹਾਨੂੰ ਦੱਸਿਆ ਸੀ ਇਹਨਾਂ ਦੀਆਂ ਜਿਹੜੀਆਂ ਨੰਬਰ ਪਲੇਟਸ ਹੁੰਦੀਆਂ ਉਹ ਲਾਲ ਰੰਗ ਦੀਆਂ ਹੁੰਦੀਆਂ, ਉਹ ਤੁਸੀਂ ਦੇਖ ਸਕਦੇ ਹੋ। ਐਂਡ ਸਿੰਸ ਇਹ Nepal ਦੀ ਕੈਪੀਟਲ ਸਿਟੀ ਹੈ, ਸੋ ਤਾਂ ਕਰਕੇ ਇੱਥੇ ਕਰਾਊਡ ਜ਼ਿਆਦਾ ਹੈ। ਐਂਡ ਪਿਛਲੇ ਕੁਝ ਦਿਨ ਇਹਨਾਂ ਦੇ ਇੱਥੇ ਦੁਸ਼ਹਿਰਾ ਮਨਾ ਰਹੇ ਸੀ ਤੇ ਉਹਦੇ ਕਰਕੇ 20 ਤੋਂ 25 ਲੱਖ ਲੋਕ ਨੇ ਜਿਹੜੇ ਉਹ ਆਪਣੇ ਆਪਣੇ ਘਰਾਂ 'ਚ, ਪਿੰਡਾਂ 'ਚ ਗਏ ਹੋਏ ਸੀਗੇ Kathmandu ਤੋਂ ਬਾਹਰ। ਉਹਦੇ ਕਰਕੇ ਕੀ ਸੀ ਵੀ ਰਸ਼ ਘੱਟ ਸੀ, ਬਟ ਹੁਣ ਵਾਪਸ ਆ ਕੇ, ਕਿਉਂਕਿ ਪਰਸੋਂ ਫੈਸਟੀਵਲ ਖਤਮ ਹੋ ਗਿਆ, ਸੋ ਕੱਲ ਸਾਰੇ ਲੋਕ ਵਾਪਸ ਆ ਰਹੇ ਸੀ। ਇਸੇ ਕਰਕੇ ਕੱਲ ਬੱਸਿਸ 'ਚ ਜਿਹੜੀ ਜਗ੍ਹਾ ਹੀ ਨਹੀਂ ਸੀਗੀ, ਸੀਟ ਬਹੁਤ ਮੁਸ਼ਕਿਲ ਮਿਲੀ ਮੈਨੂੰ ਪੋਖਾਰਾ ਤੋਂ Kathmandu, ਤੇ ਚਲੋ ਫਾਈਨਲੀ ਮਿਲ ਗਈ। ਤੇ ਇੱਥੇ ਇਦਾਂ ਦੀਆਂ ਕੈਰਾਵੈਨਸ ਛੋਟੀਆਂ ਛੋਟੀਆਂ ਵਾਈਟ ਕਲਰ ਦੀਆਂ, ਗ੍ਰੇ ਕਲਰ ਦੀਆਂ ਬਹੁਤ ਕਾਮਨ ਨੇ, ਵੀ ਬਹੁਤ ਸਹੀ ਨੇ। ਲਾਈਕ ਆਪਣੇ ਮੈਂ ਹੈਰਾਨ ਆ ਵੀ ਆਪਣੇ ਉੱਥੇ ਕਿਉਂ ਨਹੀਂ ਹੈਗੀਆਂ ਆਪਣੇ ਇੰਡੀਆ 'ਚ। ਇੱਥੇ ਬਿਲਕੁਲ ਨੇੜੇ, ਮਤਲਬ ਉਸ ਸਾਈਡ ਤੇ, ਉਧਰ ਰਾਈਟ ਸਾਈਡ ਤੇ ਤ੍ਰਿਭੁਵਨ ਏਅਰਪੋਰਟ ਹੈ ਇਹਨਾਂ ਦਾ, ਜਿਹੜਾ Kathmandu ਦਾ ਏਅਰਪੋਰਟ ਹੈ, ਉਹ ਜ਼ਿਆਦਾ ਦੂਰ ਨਹੀਂ ਹੈਗਾ। ਐਂਡ ਜਦੋਂ ਤੁਸੀਂ ਫਲਾਈਟ ਤੋਂ ਆਉਂਦੇ ਹੋ ਦਿੱਲੀ ਤੋਂ Kathmandu ਤਾਂ ਬਹੁਤ ਸੋਹਣਾ ਲੱਗਦਾ ਉੱਪਰੋਂ, ਤਾਂ ਕਰਕੇ ਇੱਥੋਂ ਪਲੇਨਸ ਵੀ ਨਜ਼ਰ ਆਉਂਦੇ ਪਏ। ਹੁਣ ਇਹ ਲੰਘਿਆ ਸੀਗਾ ਬਟ ਕੈਮਰਾ ਆਫ ਸੀ। ਐਂਡ ਮੈਂ 100-150 ਮੀਟਰ ਹੀ ਆ ਸਟੂਪਾ ਤੋਂ, ਤੇ ਮੈਂ ਇੱਕ ਵਾਰੀ ਪੁੱਛ ਲਵਾਂ ਕਿੱਧਰ ਨੂੰ, because map ਤੇ ਇੱਧਰ ਨੂੰ ਮੁੜਨ ਨੂੰ ਕਹਿ ਰਿਹਾ ਸੀ। ਸਰ, Boudhnath stupa ਕਹਾਂ ਪੇ ਹੈ? ਆਗੇ ਸੇ ਲੈਫਟ? ਹਾਂਜੀ, ਪਾਸ ਹੀ ਹੈ ਨਾ? ਹਾਂ, ਸੋ ਇੱਥੋਂ ਨੇੜੇ ਹੀ ਹੈ, 100-150 ਮੀਟਰ। ਸੋ ਪਹੁੰਚ ਕੇ ਤੁਹਾਨੂੰ ਮੈਂ ਉੱਥੇ ਦਿਖਾਣਾ ਤੇ ਦੱਸਦਾ ਸਾਰਾ ਉਹਦੇ ਬਾਰੇ। ਉਦ ਤੱਕ ਤੁਸੀਂ ਦੇਖ ਸਕਦੇ ਹੋ ਉਧਰ KFC ਵੀ ਹੈਗਾ ਇੱਥੇ। ਮਤਲਬ ਸਾਰਾ ਕੁਝ ਲਾਈਫ ਸਟਾਈਲ ਸਾਰਾ ਕੁਝ ਸੇਮ ਹੈ ਜਿਵੇਂ ਆਪਣੇ ਹੈ, ਬਟ ਸਿਰਫ ਫਰਕ ਇੰਨਾ ਹੈ ਕਿ ਕੱਪੜਿਆਂ ਦਾ ਫਰਕ ਹੈ, ਬੋਲੀ ਦਾ ਫਰਕ ਹੈ, ਸਿਰਫ ਇੰਨਾ ਹੀ ਫਰਕ ਹੈ ਜ਼ਿਆਦਾ। And public transport and normal ਜਿਹੜਾ ਇਹਨਾਂ ਦਾ ਆਪਣਾ ਟਰਾਂਸਪੋਰਟ ਹੈ, ਉਸ ਚੀਜ਼ ਦਾ ਫਰਕ ਹੈ। ਬਾਕੀ ਲੋਕ ਜਮਾ ਲਾਈਕ ਜਿਵੇਂ ਆਪਣੇ ਲੋਕ ਨੇ ਉਦਾਂ ਦੇ ਲੋਕ ਹੀ ਨੇ, ਚੰਗੇ ਨੇ ਸਾਰੇ। ਚਲੋ ਮੈਂ ਪਹੁੰਚਦਾ ਬੌਧਨਾਥ ਸਟੂਪਾ ਤੇ ਤੁਹਾਨੂੰ ਦਿਖਾਣਾ ਸਾਰਾ। ਸੋ ਮੈਂ ਜਸਟ ਐਂਟਰ ਕੀਤਾ ਹੈ ਇਸ ਟੈਂਪਲ 'ਚ ਐਂਡ ਮੈਂ ਤੁਹਾਨੂੰ ਟੈਂਪਲ ਦਿਖਾਣਾ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਇਹ ਹੈਗਾ ਬੌਧਨਾਥ ਟੈਂਪਲ, ਇੱਥੇ ਤਾਂ ਬਹੁਤ ਫੇਮਸ ਹੈ। ਐਂਡ ਤੁਸੀਂ ਇੱਥੇ ਟੂਰਿਸਟ ਦਾ ਇਕੱਠ ਦੇਖ ਸਕਦੇ ਹੋ ਕਿੰਨਾ ਜ਼ਿਆਦਾ। ਐਂਡ ਉੱਪਰ ਜੇ ਤੁਸੀਂ ਦੇਖੋ, ਇਹਦੇ ਚਾਰ ਅੱਖਾਂ ਬਣੀਆਂ ਹੋਈਆਂ ਚਾਰੋਂ ਸਾਈਡਸ ਤੇ। ਇਹਦਾ ਮਤਲਬ ਮੈਨੂੰ ਐਗਜ਼ੈਕਟ ਨਹੀਂ ਪਤਾ, ਬਟ ਬੇਸਿਕਲੀ ਜੋ ਮੇਨ ਇਹਦਾ ਪਰਪਸ ਹੈ ਇਸ ਟੈਂਪਲ ਦਾ, ਮੇਨ ਇਹਦਾ ਮਤਲਬ ਆਈਡੀਓਲੋਜੀ ਜਾਂ ਸਿੰਬਲ ਆ, ਉਹ ਇਹੀ ਹੈ ਕਿ ਇਹ ਪੀਸ ਪ੍ਰਮੋਟ ਕਰਦੇ ਨੇ। ਐਂਡ ਇਸ ਪੂਰੇ ਇਹਦੇ ਅਰਾਊਂਡ, ਇਸ ਪੂਰੇ ਗੋਲ ਚੱਕਰ ਦੇ ਅਰਾਊਂਡ ਬਹੁਤ ਸਾਰੀਆਂ ਤੁਹਾਨੂੰ ਸ਼ਾਪਸ ਮਿਲਣਗੀਆਂ ਇੱਦਾਂ ਆਰਟੀਫਿਸ਼ੀਅਲ ਜੁਐਲਰੀ ਦੀਆਂ, ਹੈਂਡਮੇਡ ਆਰਟ ਦੀਆਂ, ਕੱਪੜਿਆਂ ਦੀਆਂ ਐਂਡ ਰੈਸਟੋਰੈਂਟਸ ਮਿਲਣਗੇ। ਸੋ ਪੀਪਲ ਉੱਧਰੋਂ ਐਂਟਰੀ ਹੈ ਐਂਡ ਲੋਕ ਇੱਧਰੋਂ ਵਾਕ ਕਰਦੇ ਆ, ਪੂਰਾ ਇਹਦਾ ਰਾਊਂਡ ਕਰਦੇ ਆ। ਐਂਡ ਨਾਲ ਨਾਲ ਤੁਸੀਂ ਇਹ ਦੇਖੋਗੇ, ਆ ਜਿਹੜਾ ਤੁਸੀਂ ਚੱਕਰ ਦੇਖ ਰਹੇ ਹੋ, ਇਹਨੂੰ ਜਦੋਂ ਜੋ ਲੋਕ ਟੱਚ ਕਰਦੇ ਜਾਂਦੇ ਨੇ, ਇਹਦੇ ਨੀਚੇ ਤੁਸੀਂ ਦੇਖ ਸਕਦੇ ਹੋ, ਇਹਦਾ ਮਤਲਬ ਪ੍ਰੇਅਰ ਹੁੰਦਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਲੋਕ ਟੱਚ ਕਰਦੇ ਪਏ ਨੇ। ਐਂਡ ਇੱਥੇ ਤੁਸੀਂ ਬਹੁਤ ਸਾਰੇ ਕੈਫੇਜ਼ ਐਂਡ ਰੈਸਟੋਰੈਂਟ ਤੁਹਾਨੂੰ ਬਹੁਤ ਕਾਮਨਲੀ ਦਿਖਣਗੇ।
ਐਂਡ ਫੂਡ ਇੱਥੇ ਬੇਸਿਕਲੀ, ਸੌਰੀ, ਫੂਡ ਇੱਥੇ ਬੇਸਿਕਲੀ ਤੁਹਾਨੂੰ ਜਿਹੜਾ ਟ੍ਰੈਡੀਸ਼ਨਲ ਤਿਬਤਨ ਫੂਡ ਹੁੰਦਾ, ਮੋਮੋਜ਼ ਹੋ ਗਏ ਜਾਂ ਚਾਈਨੀਜ਼ ਫੂਡ ਹੋ ਗਿਆ, ਉਹ ਵੀ ਮਿਲ ਜੂਗਾ। ਐਂਡ ਕਿਤੇ ਕਿਤੇ ਤੁਹਾਨੂੰ ਨਾਰਥ ਇੰਡੀਅਨ ਵੀ ਜ਼ਰੂਰ ਇੱਥੇ ਮਿਲ ਹੀ ਜਾਊਗਾ। ਸੋ ਮੋਸਟਲੀ ਇੱਥੇ ਤੁਸੀਂ ਦੇਖ ਸਕਦੇ ਹੋ ਸ਼ਾਪਸ ਵਿਦ ਕਲੋਥਸ ਐਂਡ ਜਾਂ ਆਰਟੀਫਿਸ਼ੀਅਲ ਜੁਐਲਰੀ ਵਗੈਰਾ ਦੀਆਂ। ਅੰਦਰ ਜਿਹੜਾ ਇਹਦੇ ਹੈਗਾ ਟੈਂਪਲ ਹੈ ਐਂਡ ਲੋਕ ਅੰਦਰ ਟੈਂਪਲ ਤੇ ਵੀ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਸਾਹਮਣੇ। ਮੈਨੂੰ ਨਹੀਂ ਪਤਾ ਇਹ ਐਂਟਰੀ ਹੈ ਟੈਂਪਲ ਦੀ, ਐਗਜ਼ਿਟ ਹੈ। ਮੇਰੇ ਹਿਸਾਬ ਨਾਲ ਐਂਟਰੀ ਹੈ ਇਹ ਟੈਂਪਲ ਦੀ। ਇਧਰੋਂ ਵੀ, ਹਾਲਾਂਕਿ ਮੈਂ ਪਹਿਲਾਂ ਅੰਦਰ ਗਿਆ ਹੋਇਆ, ਅੰਦਰ ਫੋਨ ਅਲਾਊਡ ਨਹੀਂ ਹੈਗਾ। ਆਹ ਐਂਟਰੀ ਹੈ ਟੈਂਪਲ ਦੀ, ਇੱਥੇ ਬਹੁਤ ਜ਼ਿਆਦਾ ਲਾਈਨ ਹੈ। ਇੱਧਰ ਇਹ ਕੋਲਡ ਡਰਿੰਕ ਵਗੈਰਾ ਫ੍ਰੀ ਪਿਆ ਰਹੇ ਆ ਲੋਕਾਂ ਨੂੰ, ਪਬਲਿਕ ਨੂੰ। ਐਂਡ ਇੱਥੇ ਲੋਕ ਕਬੂਤਰਾਂ ਨੂੰ ਇਸ ਸਾਈਡ ਤੇ ਦਾਣਾ ਪਾਉਂਦੇ ਨੇ, ਸੋ ਤਾਂ ਕਰਕੇ ਇੱਥੇ ਕਬੂਤਰ ਬਹੁਤ ਜ਼ਿਆਦਾ ਨੇ, ਕਾਫੀ ਜ਼ਿਆਦਾ। ਐਂਡ ਇੱਥੇ ਕਹਿੰਦੇ ਆ, ਮੰਨਦੇ ਆ ਵੀ ਜੇ ਤੁਸੀਂ ਇੱਥੇ ਆਉਂਦੇ ਹੋ ਤਾਂ ਇਹ ਤੁਸੀਂ ਇੱਦਾਂ ਰਾਊਂਡ ਕੱਢਦੇ ਹੋ ਤੇ ਪ੍ਰੇ ਕਰਦੇ ਹੋ ਤਾਂ ਬਹੁਤ ਚੰਗਾ ਮੰਨਿਆ ਜਾਂਦਾ। ਤੇ ਆ ਮੇਰੇ ਖਿਆਲ ਨਾਲ ਕੁਝ ਨਵਾਂ ਕੰਸਟਰਕਟ ਕਰਦੇ ਪਏ ਆ। ਸੋ ਬਸ ਇੱਥੇ ਇਹੀ ਹੈ। ਇਸ ਤੋਂ ਇਲਾਵਾ ਮਾਰਕੀਟ ਹੈ, ਤੁਸੀਂ ਇੱਥੇ ਬੈਠ ਕੇ ਆਪਣਾ ਵਧੀਆ ਈਵਨਿੰਗ ਸਪੈਂਡ ਕਰ ਸਕਦੇ ਹੋ। ਰਾਤ ਨੂੰ ਇਹ 6 ਵਜੇ ਤੱਕ ਖੁੱਲ੍ਹਾ ਹੁੰਦਾ ਤੇ ਇਹਦੀ ਟਿਕਟ ਪ੍ਰਾਈਸ ਆਪਣੇ ਇੰਡੀਅਨਸ ਲਈ ਹੈਗੀ ਹੈ 100 ਰੁਪਏ, ਫੋਰਨਰਸ ਦੀ ਮੇਰੇ ਖਿਆਲ ਨਾਲ 900 ਰੁਪਏ, 900 ਨੇਪਾਲੀ ਰੁਪਏ। ਐਂਡ ਆ ਤੁਸੀਂ ਸਾਰੀ ਮਾਰਕੀਟ ਦੇਖ ਸਕਦੇ ਹੋ, ਕੈਫੇਜ਼, ਕੱਪੜੇ ਵਗੈਰਾ ਸਾਰਾ ਕੁਝ। ਐਂਡ ਕਾਫੀ ਜ਼ਿਆਦਾ ਜਿਵੇਂ ਫੋਰਨਰਸ ਵਗੈਰਾ ਤੁਹਾਨੂੰ ਇੱਥੇ ਜ਼ਰੂਰ ਦਿਖਣਗੇ, ਕਿਉਂਕਿ Nepal 'ਚ ਫੋਰਨਰਸ ਬਹੁਤ ਜ਼ਿਆਦਾ ਆਉਂਦੇ ਆ। That's all. ਹੁਣ ਮੈਂ ਤੁਹਾਨੂੰ ਐਗਜ਼ਿਟ ਵੱਲ ਲੈ ਕੇ ਚੱਲਦਾ, ਐਗਜ਼ਿਟ ਤੋਂ ਆਪਾਂ ਚੱਲਦੇ ਹਾਂ ਫਿਰ ਅੱਗੇ। ਸੋ ਆਹ ਤੁਸੀਂ ਦੇਖ ਸਕਦੇ ਹੋ, ਇਹ ਐਂਟਰੀ ਗੇਟ ਹੈ ਐਂਡ ਆ ਇੱਥੇ ਟਿਕਟ ਚੈਕਿੰਗ ਤੇ ਮੇਨ ਐਂਟਰੈਂਸ ਇਹ ਹੈ। ਮੇਨ ਐਂਟਰੈਂਸ ਫਰੰਟ ਗੇਟ ਜੇ ਤੁਸੀਂ ਦੇਖੋਗੇ ਆਹ ਹੈ। ਐਂਡ ਇੱਥੇ ਟਿਕਟਸ ਮਿਲ ਰਹੀਆਂ, ਟਿਕਟਸ ਤੁਸੀਂ ਲੈ ਸਕਦੇ ਹੋ। ਬਸ ਨਾਲ ਹੀ ਮੇਨ ਰੋਡ ਹੈ ਐਂਡ that's all. ਉੱਪਰ ਤੁਸੀਂ ਦੇਖ ਸਕਦੇ ਹੋ ਡੈਕੋਰੇਸ਼ਨ ਕਰਦੇ ਪਏ ਨੇ। ये डेकोरेशन अभी क्यों कर रहे हैं जो फूल लगा रहा है वो?
वो अब तिहारको लागि।
तिहार के लिए? तिहार मतलब दिवाली?
तिहार।
हाँ, दिवाली। रात को कितने बजे तक खुला होता है ये?
24 hour.
हाँ।
24 hour.
हाँ।